ਮੈਂ ਧਰਵਾਦੀਆਂ ਬੁਲਾਉਂਦੀਆਂ ਵਸੀਆਂ ਦਾ ਜਿਨ੍ਹਾਂ ਨੇ ਮੇਰਾ ਅੱਜ ਬਹੁਤ ਹੀ ਵੱਡਾ ਵਾਲਾ ਮਾਨਸਤਕਾਰ ਇਸੇ ਬਲਾਕੇ ਕੀਤਾ ਸੋ ਜੋ ਮੈਨੂੰ ਆਸ ਸੀਗੀ ਉਹ ਤੋਂ ਵੀ ਜ਼ਿਆਦਾ ਖਰੇ ਉੱਤੇ ਜਲਦਬਨ ਦੇ ਕੰਮ ਨੇ ਉਹ ਪੰਚਾਇਤ ਨਹੀਂ ਕਰਵਾ ਸਕਦੀ ਉਹ ਕਾਰਪਸ਼ੇਰ ਕਰਵਾ ਸਕਦੀ ਆ ਕਿਉਂਕਿ ਇਹ 100 ਕੋਟ ਦਾ ਲੱਗਣ ਵਾਲਾ ਹੈ ਬਲਾਕੇ ਦੇ ਵਿੱਚ ਇਹ 10 ਲੱਖ 20 ਅੱਖਰਾਂ ਕੰਮ ਹੋਣ ਵਾਲਾ ਕੰਮ ਨਹੀਂ ਹੈਗਾ ਬਾਬੂ ਜਿਹੜਾ ਹੋਇਆ ਹੈ ਮੇਅਰ ਸਾਹਿਬ ਮੇਅਰ ਸਾਹਿਬ ਦੇ ਉਦਮਾ ਸੜਕਾ ਹੀ ਹੋਇਆ ਹੈ ਅਸੀਂ ਕੋਈ ਚੁਣੇ ਹੋਏ ਨੁਮਾਇੰਦੇ ਨਹੀਂ ਸੀਗੇ ਮੇਰ ਸਾਹਿਬ ਸਾਰਿਆਂ ਦੇ ਚੁਣੇ ਹੋਏ ਨੁਮਾਇੰਦੇ ਨੇ ਤੇ ਇਹ ਕੋਈ ਪੱਕ ਪਾਤ ਨਹੀਂ ਕਰਦੇ ਜਪ ਸਟੱਡੀ ਉਹ ਕੰਪਨੀਆਂ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦੱਤੇ ਨੇ ਤੁਸੀਂ ਸਿੰਗਲ ਜਾਣਾ ਹੈ ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ ਜਪ ਸਟੱਡੀ ਦੇ ਕੋਲੇ ਅੱਜ ਹੀ ਆਓ ਮੈਂ ਧਰਵਾਦੀਆਂ ਬਲੌਂਗੀ ਵਾਸੀਆਂ ਦਾ ਜਿਨ੍ਹਾਂ ਨੇ ਮੇਰਾ ਅੱਜ ਬਹੁਤ ਹੀ ਵੱਡਾ ਦਾ ਮਾਨਸਤਕਾਰ ਇਸੇ ਬਲਾਕੇ ਕੀਤਾ ਸੋ ਜੋ ਮੈਨੂੰ ਆਸ ਸੀਗੀ ਉਹ ਤੋਂ ਵੀ ਜ਼ਿਆਦਾ ਖਰੇ ਉੱtre ਆ ਜਿਹੜੇ ਬਲੌਂਗੀ ਵਾਸੀ ਜਿਵੇਂ ਬਾਈ ਨੇਸ਼ੀ ਹੋ ਗਿਆ, 바ਵਾ ਹੋ ਗਿਆ, ਬੱਗੂ ਹੋ ਗਿਆ ਸਾਰੇ ਮੈਂ ਹੋਂਦਾ ਮੇਰੇ ਭਰਾ ਨੇ, ਮੇਰੇ ਪਰਵਾਦ ਦੇ ਮੈਂਬਰ ਨੇ ਸੇ ਵੱਡੂ ਗੱਲ ਇਹ ਆ ਤੇ ਬਹੁਤ ਪਹਿਲਾਂ ਇਹ ਇਲਾਕਾ ਸੀ ਆਪ ਕਾਰਪਸ਼ ਦੇ ਵਿਚ ਜਾਣਾ ਚਾਹੀਦਾ ਸੀਗਾ ਪਰ ਅਸੀਂ ਕੋਸ਼ਿਸ਼ ਬਹੁਤ ਕੀਤੀ ਸਰਕਾਰ ਨੇ ਹੁਣ ਵੀ ਬਹੁਤ ਕੋਸ਼ਿਸ਼ ਕੀਤੀ ਪਰ ਇੱਕ ਦਿਨ ਆ ਗਿਆ ਜੋ ਅੱਜ ਅਸੀਂ ਕਾਬਜ਼ ਦਾ ਹਿੱਸਾ ਬਣ ਚੁੱਕੇ ਆ ਅੱਗੇ ਅੱਗੇ ਮੈਂ ਪਹਿਲਾਂ ਵੀ ਕਿਹਾ ਕਿ ਡਿਵੈਲਪਮੈਂਟ ਦੇ ਕੰਮ ਨੇ ਉਹ ਪੰਚਾਇਤ ਨਹੀਂ ਕਰਵਾ ਸਕਦੀ ਉਹ ਕਾਰਪੋਰੇਸ਼ਨ ਕਰਵਾ ਸਕਦੀ ਆ ਕਿਉਂਕਿ ਇਹ 100 ਕੋਟ ਦਾ ਲੱਗਣ ਵਾਲਾ ਹੈ ਬਲੌਂਗੀ ਦੇ ਵਿੱਚ ਇਹ 10 ਲੱਖ 20 ਅੱਖਰਾਂ ਦਾ ਕੰਮ ਹੋਣ ਵਾਲਾ ਕੰਮ ਨਹੀਂ ਹੈਗਾ ਅਸੀਂ ਹੁਣ ਬਲੌਂਗੀ ਦੇ ਵਿੱਚ ਇਹ ਸਹੂਲਤਾਂ ਦੀ ਲੋੜ ਹੈ ਹਸਪੀਟਲ ਦੀ ਲੋੜ ਹੈ ਸਕੂਲ ਦੀ ਵੱਡੇ ਦੀ ਲੋੜ ਹੈ ਕਾਲਜ ਦੀ ਲੋੜ ਹੈ ਇਹਨਾਂ ਕਿ ਆਪਾਂ ਨੇ ਕੋਈ ਪਾਰਕ ਬਣਾਉਣੇ ਨੇ ਸਿਵਲ ਸਿਸਟਮ ਸੈੱਟ ਕਰਨਾ ਹੈਗਾ ਪਾਣੀ ਸਾਫ ਸਰਾ ਦੇਣਾ ਹੈਗਾ ਔਰ ਜਿਹੜੀ ਪਟਿਆਲੇ ਦੀ ਰੋ ਹੈਗੀ ਆ ਉਹ ਲਈਏ ਬੈਲੀ ਦੇ ਰੂਪ ਦੇ ਵਿੱਚ ਲੈ ਕੇ ਆਉਣਾ ਤੇ ਸਾਰੇ ਲੋਕੋ ਸੇ ਸੈਰ ਕਰ ਸਕਣ ਸੋ ਮੈਂ ਸਮਝਦਾ ਕਿ ਜਿਹੜੇ ਬੱਚੇ ਕੱਲ ਆਪਣੇ ਆਪ ਨੂੰ ਇਹ ਸਮਝਦੇ ਸੀ ਕਿ ਅਸੀਂ ਆਪਣੇ ਦੋਸਤਾਂ ਨੂੰ ਘਰ ਨਹੀਂ ਲੈ ਕੇ ਆਉਂਦੇ ਕਿਉਂਕਿ ਚੰਗੇ ਸਕੂਲਾਂ ਵਿੱਚ ਬੱਚੇ ਪੜ੍ਹਦੇ ਆ ਉਦੋਂ ਸ਼ਰਮ ਆਉਂਦੀ ਸੀ ਯਾਰ ਇਹ ਕੀ ਜਾਂ ਅਜਿਹਾ ਦਿਖਾਵਾਂਗੇ ਸੋ ਅਸੀਂ ਸਾਨੂੰ ਅੱਜ ਬੁਲਾਉਂਗੀ ਬਸ ਇਹਨਾਂ ਨੂੰ ਮਾਣ ਮਹਿਸੂਸ ਹੋਇਆ ਕਰੂਗਾ ਇਹਨੂੰ ਸਾਰਾ ਬਲੌਂਗੀ ਨੂੰ ਬਲਾ ਕੇ ਦੇਵਾਂਗੇ ਨੰਨੀਆਂ ਸਰਕਾ ਹੋਣੀਆਂ ਪਲੇ ਗਰਾਊਂਡ ਹੋਣਗੇ ਪਾਰਕ ਹੋਣਗੇ ਸਬਸਟਰਾ ਸਿਸਟਮ ਸਾਰਾ ਹੋਏਗਾ ਕੰਕ੍ਰੀਟ ਬਸਬਾਰ ਬਣਾਣਾ ਕਿ ਚੰਡੀਗੜ੍ਹ ਦਾ ਪਾਲਸਾ ਹੀ ਬਰੇ ਲਖਾਇਆ ਪੰਜ ਫੇਸ ਔਰ ਬਲੌਂਗੀ ਬਰਾਬਰ ਹੋਣਗੇ ਸਾਰੇ ਜੀ ਜੀ ਜਿੰਦਾਬਾਦ ਸਰਕਾਰੀ ਕਾਫੀ ਬੜਮਾਣਾ ਨੂੰ ਨਹੀਂ ਲਿਆ ਗਿਆ ਦੇਖੋ ਸਰਕਾਰ ਨੇ ਤਾਂ ਕੁਛ ਨਹੀਂ ਕੀਤੀ ਆ ਸੋ ਅਸੀਂ ਸਾਡੀ ਕੋਸ਼ਿਸ਼ ਸੀਗੀ ਬਰਮਾਰਾ ਨਾਲ ਪਾਇਆ ਸੀਗਾ ਪਰ ਨਹੀਂ ਜੀ ਆਪ ਉਹ ਵਾਸਤੇ ਵੀ ਪੈਰਵਾਈ ਕਰਾਂਗੇ ਔਰ ਉਹਨੇ ਵਿਛੜੇ ਗਿਆ ਮੈਂ ਕਿ ਅੱਗੇ ਸਮਾ ਆ ਜਾਊਗਾ ਜੀਤੀ ਬਾਜੀ ਪਹਿਲਾਂ ਵੀ ਕਈ ਵਾਰ ਜੋ ਬਲੋਂਗਿੰਗ ਨੂੰ ਹਦਬੰਦੀ ਦੇ ਲੈ ਆਏ ਸੀ ਲੱਡੂ ਵੰਡੇ ਗਏ ਸੀ ਲੇਕਿਨ ਫਿਰ ਵੀ ਕਿਸੇ ਨਾ ਕਿਸੇ ਕਾਰਨ ਤੋਂ ਰਹਿ ਜਾਂਦਾ ਸੀਗਾ ਤੇ ਇਸ ਵਾਰ ਕੀ ਲੱਗਦਾ ਕੀ ਇਹ ਉਹ ਲੱਡੂ ਹੈ ਤੇਰਾ ਵਿਆਹ ਲੱਡੂ ਖਾ ਕੇ ਛੱਡੂ ਇਹ ਆਜ ਪੱਕਾ ਲੱਡੂ ਹੈ ਜਿਹੜਾ ਲੱਡੂ ਖਾਦਾ ਗਿਆ ਲੋ ਤੇ ਲੱਡੂ ਦੂਜਾ ਲੱਡੂ ਨਹੀਂ ਹੈਗਾ ਬੜਾ ਮੇਵਜੀ ਵਾਲਾ ਇਹ ਤਨ ਫਾਰਮ ਲੱਡੂ ਆ ਇਹ ਲੱਡੂ ਨਾਲ ਹੁਣ ਅੱਗੇ ਦੇਖਿਓ ਵੀ ਬੰਦਾ ਕੀ ਆ ਉਹ ਅੱਜ ਤੁਹਾਡੇ ਦੀ ਖੁਸ਼ੀ ਆ ਨਾ ਹਮਸਾਰਾਂ ਦੇ ਵਿੱਚ ਔਰ ਇਹ ਖੁਸ਼ੀ ਬੜਕਰ ਰਹੂਗੀ ਹਮੇਸ਼ਾ ਸਿਆਸਤ ਦੀ ਗੱਲ ਕਰੀਏ ਤੇ ਬਲੋਂਗੀ ਹਮੇਸ਼ਾ ਜੋ ਸਿਆਸਤ ਦਾ ਇੱਕ ਮੈਨ ਬਿੰਦੂ ਰਹਿ ਕੇ ਕੇਂਦਰ ਬਿੰਦੂ ਰਿਹਾ ਹੈ ਤੇ ਇਸ ਵਾਰ ਵੀ ਇਹਨੂੰ ਬਾਹਰ ਕੱਢਿਆ ਗਿਆ ਸੀਗਾ ਬੋਲੰਗੀ ਤੇ ਆਨੂੰ ਦਾਦਾ ਮਹਾਲੀ ਦਾ ਬਲੌਂਗੀ ਐਤੋਂ ਬਲੌਂਗੀ ਮਹਾਲੀ ਰੋਡੀ ਜਲਦੀ ਆ ਸਾਰੇ ਕਾਰੋਬਾਰੀ ਬਲੌਂਗੀ ਦੇ ਦਵੇ ਕੰਮ ਕੰਮ ਕਰਨ ਵਾਸਤੇ ਬਲੌਂਗੀ ਦੇ ਵਿੱਚ ਮੈਂ ਸਮਝਦਾ ਕਿ ਬਲੌਂਗੀ ਨੂੰ ਤਾਂ ਬਹੁਤ ਜਲਦੀ ਰੁਕਮ ਮਿਲਣਾ ਚਾਹੀਦਾ ਸੀਗਾ ਰੇਟ ਮਿਲਿਆ ਪਰ ਅਸੀਂ ਜੋ ਆਇਆ ਜਿੰਨੇ ਦੇਰ ਆ ਇਦਰ ਉਸਤਾਏ ਸਾਰੇ ਕੰਮ ਕਰਕੇ ਦਮਾ ਸਰ ਕਈ ਵਾਰੀ ਤੁਸੀਂ ਕਹਿਆ ਖਾਲ ਕੀ ਦੀ ਸੀ ਕਿ ਚੱਟਾ ਇੱਥੇ ਛੱਤਗਾੜ ਬਨੇਗਾ ਸੜਕ ਲਈ ਘਾਟ ਬਣੇਗਾ ਬਿਲਕੁਲ ਉਹ ਸਾਰਾ ਹਰ ਚੀਜ਼ ਜੋ ਸਬਦਲ ਲੋਡ ਹੈਗੀ ਆ ਸੜਬੂਜਾ ਲੋਡ ਹੈਗੀ ਆ ਉਹ ਸੜਬੂਜਾ ਦੇ ਜਿਹੜੇ ਪ੍ਰਬੰਧ ਆਪਾਂ ਪੂਜਾ ਕਰਨੇ ਆ ਉਹ ਘਾਟ ਬਣੇਗਾ ਔਰ ਦਿਸਾਇਰਾ ਗਰਾਊਂਡ ਬਣੇਗਾ ਪ੍ਰੋਪਰ ਹਰ ਚੀਜ਼ ਮੈਂ ਤੁਹਾਨੂੰ ਕਿਹਾ ਕਿ ਪਾਰਕ ਗਰਾਊਂਡ ਕਾਲੀ ਹਸਪੀਟਲ ਔਰ ਚੰਗੀਆਂ ਸੜਕਾਂ ਚੰਗਾ ਸੀਵਰੇਜ ਸਾਫ ਸੁਥਰਾ ਪਾਣੀ ਖਾਰੇ ਸਹੂਲਤ ਬਣਾਉਣਗੇ ਦੇ ਵਿੱਚ ਹੋਏਗਾ ਸਰ ਅਸੀਂ ਸੁਣਿਆ ਸੀਗਾ ਤੁਸੀਂ rau bade ਕਿਹਾ ਸੀ ਕਿ ਮੌਕੇ ਮਿਸਾਲ ਦੇਣਗੇ ਤੇ ਅੱਜ ਕੀ ਕੁਝ ਕੀਤਾ ਜਾਊਗਾ ਮੈਂ ਕਿਹਾ 45 ਦੇ rau ਨੂੰ ਜਿਹਨੂੰ ਅਜੇ ਦੰਦਾ ਨਾੜਾ ਕਿਹਾ ਜਾਂਦਾ ਹੈਗਾ ਲੇਅਰ ਵੈਲੀ ਬਣਾ ਦਾਂਗੇ ਲੋਕ ਸਾਰੇ ਕਹਿ ਰਹੇ ਨੇ ਕਿ ਆਪ ਨੂੰ ਮਸ਼ਹੂਰ ਰਹਿ ਜਾਣਾ ਹੈ ਬਾਰੇ ਆ ਗਏ ਸਾਰੇ ਰਹਿ ਜਾਣਾ ਹੈ ਕਿ ਬਾਕੀ ਕੋਈ ਜ਼ਿਆਦਾ ਹੈਗੀ ਆ 45 ਦੇ rau ਦਾ ਵੀ ਏਰੀਆ ਉਹ ਮੈਂ ਬਹੁਤ ਛੋਟਾ ਹੋ ਗਿਆ ਹਾਂ ਉਹਦੀ ਗੱਲ ਕਰ ਰਿਹਾ ਜੀ ਉਹਨੂੰ ਤੁਸੀਂ ਅੱਗੇ ਦੇਖੋ ਕਿ ਉਹਦਾ ਡਵੈਲਪ ਕਰਦੇ ਆ ਲਾਈਟਿੰਗ ਲਈ ਉਹਦੇ ਉੱਪਰ ਪ੍ਰੋਪਰ ਟਰੈਕ ਬਣਾਏ ਜਾਣਗੇ ਤੇ ਚੰਗਾ ਲੈਂਡਸਕੇਪਿੰਗ ਕਰਕੇ ਬੜੀਆ ਬਣਾਇਆ ਜਾਏਗਾ ਸਾਰਾ ਕੁਝ ਜਿਹੜਾ ਹੋਇਆ ਹੈ ਮੇਰ ਸਾਹਿਬ ਮੇਰ ਸਾਹਿਬ ਦੇ ਉਦਮਾ ਸੜਕਾ ਹੀ ਹੋਇਆ ਹੈ ਅਸੀਂ ਕੋਈ ਚੁਣੇ ਹੋਏ ਨੁਮਾਇंदे ਨਹੀਂ ਸੀਗੇ ਮੇਰ ਸਾਹਿਬ ਸਾਰਿਆਂ ਦੇ ਚੁਣੇ ਹੋਏ ਨੁਮਾਇंदे ਨੇ ਤੇ ਇਹ ਕੋਈ ਪੱਕਾ ਪਾਸ ਨਹੀਂ ਕਰਦੇ ਜਿੰਨੇ ਵੀ ਬੰਦੇ ਨੇ ਸਾਰਿਆਂ ਨੂੰ ਪਤਾ ਹੈ ਮੇਰ ਸਾਹਿਬ ਹਮੇਸ਼ਾ ਹੀ ਠੀਕ ਹੈ ਨਾ ਸਿੱਧੂ ਸਾਹਿਬ ਮੇਰ ਅਮਰਜੀਤ ਸਿੰਘ ਜਿੱਤ ਜਿੱਤੀ ਸਾਹਿਬ ਜਿਹੜੇ ਆ ਗਏ ਕੋਈ ਪੱਕਾ ਪਾਤ ਨਹੀਂ ਕਰਦੇ ਚੋਣੇ ਹੋਏ ਨਮਾਇੰਦੇ ਨੇ ਸਾਰਿਆਂ ਨੇ ਮੇਰ ਸਾਹਿਬ ਨੇ ਇਹ ਲੋਕ ਜਿਹੜੇ ਕਹਿੰਦੇ ਨੇ ਜੀ ਮੇਰ ਸਾਹਿਬ ਨੇ ਬੁਲਾ ਲਿਆ ਐਤਾ ਕਰ ਰਿਹਾ ਐਤਾ ਨਹੀਂ ਕੋਈ ਗੱਲ ਨਹੀਂ ਇਹ ਸਾਰਿਆਂ ਨੇ ਮੇਰ ਨੇ ਠੀਕ ਹੈ ਨਾ ਜੋ ਮੇਰ ਸਾਹਿਬ ਨੇ ਕਿਆ ਇਹ ਕਰਕੇ ਦਿਖਾਨਗੇ ਜੱਪ ਸਟੱਡੀ ਉਹ ਕੰਪਨੀਆਂ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ ਤੁਸੀਂ ਸਿੰਗਲ ਜਾਣਾ ਹੈ ਸਪਾਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ